ਅਖੰਡ ਪਾਠ ਬਹੁਤ ਬੇਅੰਤ ਕਰਦੇ ਰਹੇ। ਇਹਦੇ ਤੇ ਗੁਰੂ ਦੀ ਕਿਰਪਾ ਹੋਈ, ਸਾਊਂਡ ਦੀ ਸੇਵਾ ਕਰਦਾ। ਪਰ ਸਾਧ ਸੰਗਤ ਜੀ, ਸਤਿਗੁਰਾਂ ਨੇ ਇਹਨੂੰ ਬਾਣੀ ਤੇ ਬਾਣਾ ਬਖਸ਼ਿਸ਼ ਕੀਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ
ਸਤਿਗੁਰਾਂ ਨੇ ਬੜੀ ਕਿਰਪਾ ਕੀਤੀ। ਭਾਈ ਸੁਰਿੰਦਰ ਸਿੰਘ ਸਾਹਿਬ ਜੀ ਆਪਣੇ ਸੇਵਕ ਜਥੇ ਨੂੰ ਨਵਾਜ ਰਹੇ, ਪੰਜਾਹ ਲੱਖ ਦਮੜੇ ਅਰਦਾਸ ਕਰਾ ਰਹੇ ਨੇ। ਹੋਰ ਗੁਰੂ ਬਾਬਾ ਜੀ ਦੇ ਸੇਵਾਦਾਰ ਭੈਣਾਂ ਵੱਲੋਂ, ਮਾਤਾਵਾਂ ਵੱਲੋਂ, ਗੁਰੂ ਬਾਬਾ ਜੀ ਦੇ ਦਰ ਤੇ ਵੀਰਾਂ ਵੱਲੋਂ ਮਾਇਆ ਅਰਦਾਸ ਕਰਾਈ ਜਾ ਰਹੀ ਹੈ। ਧੰਨਵਾਦ ਕੀਤਾ ਜਾਂਦਾ ਹੈ। ਆਓ ਸਾਧ ਸੰਗਤ, ਇਹ ਗੁਰੂ ਨਾਨਕ ਦਾ ਘਰ ਹੈ, ਗਰੀਬਾਂ ਦਾ ਆਸ਼ਿਆਨਾ, ਮਿਹਰਾਂ ਤੇ ਰਹਿਮਤਾਂ ਦਾ ਭਰਿਆ ਪਿਆ ਹੈ ਖਜ਼ਾਨਾ। ਪੈਂਦਾ ਹੈ ਨਿਉਣਾ ਇੱਥੇ ਰਾਜੇ ਅਤੇ ਰਾਣਿਆਂ ਨੂੰ ਮਿਲਦਾ ਹੈ ਮਾਣ, ਇੱਥੇ ਨੀਵੇਂ ਤੇ ਨਿਮਾਣਿਆਂ ਨੂੰ, ਕਾਗਾਂ ਦੀ ਆਤਮਾ ਨੂੰ ਆਉਂਦਾ ਏ ਸਰੂਰ ਇੱਥੇ, ਕਾਲਕ ਦਿਲਾਂ ਦੀ ਧੋਵੇ ਨਾਨਕ ਦਾ ਨੂਰ ਇੱਥੇ। ਗੁਰੂ ਨਾਨਕ ਦੇ ਘਰ ਅੰਮ੍ਰਿਤ ਵਰਸੇ, ਕੋਈ ਵਿਰਲਾ ਗੁਰਮੁਖ ਪੀਵੇ। ਸਾਧ ਸੰਗਤ, ਗੁਰੂ ਕੇ ਲੰਗਰਾਂ ਵਿੱਚ ਪਕੌੜੇ ਅਸੀਂ ਛਕਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਚੱਲ ਰਹੀ ਹੈ, ਗੁਰੂ ਕੀ ਬਾਣੀ ਅਸੀਂ ਸਰਵਣ ਕਰਦੇ ਹਾਂ ਤੇ ਨਾਲ ਨਾਲ ਗੁਰੂ ਕਾ ਇਤਿਹਾਸ ਚੱਲ ਰਿਹਾ। ਗੁਰੂ ਕੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਵਾਤੀ ਬੂੰਦ ਦਾ ਦਰਜਾ ਰੱਖਦੀ ਹੈ। ਗੁਰੂ ਕਾ ਇਤਿਹਾਸ ਸਵਾਤੀ ਬੂੰਦ ਦਾ ਦਰਜਾ ਰੱਖਦਾ ਹੈ। ਮਹਾਂਪੁਰਸ਼ਾਂ ਦੀ, ਵਿਦਵਾਨਾਂ ਦੀ ਰਾਏ ਹੈ ਕਿ ਸਵਾਤੀ ਬੂੰਦ ਆਕਾਸ਼ ਵਿੱਚੋਂ ਟਪਕਦੀ ਹੈ, ਉਹ ਜਿਸ ਵੀ ਜੀਵ ਤੇ ਪੈ ਜਾਏ ਉਹਦੀ ਕਾਇਆ ਪਲਟ ਜਾਂਦੀ ਹੈ। ਮਹਾਂਪੁਰਸ਼ਾਂ ਦੀ ਰਾਏ ਹੈ ਕਿ ਸਵਾਤੀ ਬੂੰਦ ਕਿਸੇ ਘਾਹ ਤੇ ਪੈ ਜਾਏ, ਉਹਦਾ ਰੰਗ ਚਿੱਟਾ ਸਫੈਦ ਹੋ ਜਾਂਦਾ ਹੈ। ਉਸ ਘਾਹ ਨੂੰ ਕਿਤੇ ਹਰਨ ਚਰ ਲਵੇ, ਉਹਦੀ ਨਾਭੀ ਵਿੱਚੋਂ ਕਸਤੂਰੀ ਪੈਦਾ ਹੁੰਦੀ ਏ। ਸਵਾਤੀ ਬੂੰਦ ਕਿਸੇ ਕੇਲੇ ਦੇ ਦਰਖਤ ਤੇ ਪੈ ਜਾਏ, ਉਹਦੇ ਵਿੱਚੋਂ ਕਪੂਰ ਪੈਦਾ ਹੁੰਦਾ ਏ। ਸਵਾਤੀ ਬੂੰਦ ਕਿਸੇ ਸਿੱਪ ਤੇ ਪੈ ਜਾਏ, ਉਹ ਸੁੱਚੇ ਮੋਤੀ ਸਹਿੜਦੇ। ਸਵਾਤੀ ਬੂੰਦ ਕਿਸੇ ਸੱਪ ਤੇ ਪੈ ਜਾਏ, ਉਹ ਮਣੀ ਸਹਿੜਦੇ। ਸਵਾਤੀ ਬੂੰਦ ਕਿਸੇ ਮਨੁੱਖ ਤੇ ਪੈ ਜਾਏ, ਉਹ ਦੇਵਤਾ ਬਣ ਜਾਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਗੁਰਬਾਣੀ ਦਾ ਪ੍ਰਮਾਣ ਹੈ, ਕਬੀਰ ਸੰਗਤ ਕਰੀਏ ਸਾਧ ਕੀ, ਦਿਨ ਦਿਨ ਦੂਣਾ ਹੇਤ। ਮਹਾਂਪੁਰਸ਼ਾਂ ਦੀ ਸੰਗਤ ਕਰਨ ਵਾਸਤੇ ਕਬੀਰ ਸਾਹਿਬ ਜੀ ਪ੍ਰੇਰਿਤ ਕਰਦੇ ਨੇ। ਤੇ ਸੰਤ ਕਿਹੋ ਜਿਹੇ ਹੋਣ?
ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ, ਬਾਬਾ ਈਸਰ ਸਿੰਘ ਜੀ, ਬਾਬਾ ਧਿਆਨ ਸਿੰਘ ਜੀ, ਮਹਾਂਪੁਰਸ਼ਾਂ ਵਰਗੇ ਪੱਕੇ ਤੇ ਉਹਨਾਂ ਦੇ ਉੱਤਰਾ ਅਧਿਕਾਰੀ ਮਹਾਂਪੁਰਸ਼ ਬਾਬਾ ਸੰਤ ਬਾਬਾ ਬਘੇਲ ਸਿੰਘ ਜੀ। ਐਸੇ ਮਹਾਂਪੁਰਸ਼ਾਂ ਦੀ ਵਡਿਆਈ ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਕੀਤੀ ਹੈ। ਕੱਚੜਿਆਂ ਸੋ ਤੋੜ ਢੂੰਡ ਸੰਤ ਸੱਜਣ ਪੱਕਿਆ, ਉਹ ਜੀਵੰਦੇ ਵਿਛੜੇ ਉਹਨੂੰ ਮੋਇਆ ਨਾ ਜਾਈ ਛੋੜ। ਮਹਾਂਪੁਰਸ਼ਾਂ ਦੀ ਪਰਖ ਕਰਕੇ ਸਤਿਗੁਰ ਦੀ ਗੁਰਬਾਣੀ ਕਹਿੰਦੀ, ਗੁਰੂ ਕੇ ਸਿੱਖਾ ਆਪ ਜਿਹੜੇ ਨਾਮ ਜਪਦੇ ਹੋਣ ਤੇ ਸੰਗਤਾਂ ਨੂੰ ਨਾਮ ਜਪਾਉਂਦੇ ਹੋਣ, ਉਹਨਾਂ ਮਹਾਂਪੁਰਸ਼ਾਂ ਦੀ ਸੰਗਤ ਕਰ। ਹਜ਼ੂਰ ਕਹਿੰਦੇ ਨੇ ਭਗਤ ਕਬੀਰ ਸਾਹਿਬ ਦੀ ਰਚਨਾ ਤੋਂ, ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਾ ਸੰਤ ਜਪਾਵੇ ਨਾਮ।
ਨਾਮ।
ਸੰਤ ਨਾ ਹੋਤੇ ਜਗਤ ਮੈਂ ਤੋ ਜਲ ਜਾਤਾ ਸਭ ਸੰਸਾਰ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੀ ਨਾਮ ਜਪਾਉਣ ਵਾਸਤੇ ਡਿਊਟੀ ਲੱਗਦੀ ਏ ਤੇ ਸਾਨੂੰ ਕਲਯੁਗ ਜੀਵਾਂ ਨੂੰ ਮਹਾਂਪੁਰਸ਼ ਰਸਤਾ ਦਰਸਾ ਕੇ ਭਵ ਜਲ ਤੋਂ ਪਾਰ ਹੋਣ ਦਾ ਰਸਤਾ ਦੱਸਦੇ ਨੇ। ਸਤਿਕਾਰਯੋਗ ਮੇਰੇ ਵੱਡੇ ਵੀਰ ਭਾਈ ਪ੍ਰਤਾਪ ਸਿੰਘ ਜੀ ਗਿਆਨੀ ਜੀ ਗੁਰੂ ਕੇ ਵਜ਼ੀਰ, ਉਹ ਵੀ ਪਹੁੰਚੇ ਨੇ, ਜੀਓ ਆਇਆਂ। ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਨਮਾਨ ਢਾਡੀ ਜਥੇ ਨੂੰ ਅਰਦਾਸ ਕਰਾਇਆ ਜਾ ਰਿਹਾ ਹੈ, ਧੰਨਵਾਦ ਕੀਤਾ ਜਾਂਦਾ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਆਓ ਹਜ਼ੂਰ ਕਹਿੰਦੇ ਨੇ, ਜੀ ਹੋ ਸਦ ਕੁਰਬਾਨੇ ਜਾਵਾਂ ਜਿਹੜੇ ਤੇਰਾ ਨਾਮ ਜਪਦੇ। ਜਿਹੜੇ ਮਹਾਂਪੁਰਸ਼ ਨਾਮ ਜਪਦੇ ਨੇ ਉਹਨਾਂ ਤੋਂ ਸਤਿਗੁਰ ਜੀ ਬਲਿਹਾਰ ਤੇ ਕੁਰਬਾਨ ਜਾਂਦੇ ਨੇ। ਆਪ ਜੀ ਦੀ ਸੇਵਾ ਵਿੱਚ ਭਾਈ ਗੁਰਮੀਤ ਸਿੰਘ ਜੀ ਸ਼ੇਰਪੁਰੀ ਨੇ ਧੜਕਦਾ ਢਾਡੀ ਜਥਾ ਆਪ ਦੀ ਸੇਵਾ ਵਿੱਚ ਹੈ ਇਉਂ ਕਹਿਣ ਲੱਗਾ ਬਈ,
ਡਾ ਜੀ ਮੈਂ ਸਦ ਕੁਰਬਾਨੇ ਜਾਵਾਂ ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਦ ਕੁਰਬਾਨੇ ਜਾਵਾਂ ਜਿਹੜੇ ਤੇਰਾ ਨਾਮ ਜਪਦੇ, ਹੋ ਜਿਹੜੇ ਤੇਰਾ ਨਾਮ ਜਪਦੇ। ਜੀ ਮੈਂ ਸਦ ਕੁਰਬਾਨੇ ਜਾਵਾਂ ਜਿਹੜੇ ਤੇਰਾ
ਨਾਮ ਜਪਦੇ,
ਜੀ ਮੈਂ ਸਦ ਕੁਰਬਾਨੇ ਜਾਵਾਂ ਜਿਹੜੇ ਤੇਰਾ ਨਾਮ ਜਪਦੇ।
ਨਾਮ ਜਪਦੇ।
ਹੋ ਕੁਰਬਾਨੇ ਜਾਓ ਤਿਨਾ ਕੇ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ ਸੁਣਾ ਕੇ ਸਾਧ ਕੁਰਬਾਨੇ ਜਾਓ।
ਹੋ ਕੁਰਬਾਨੇ ਜਾਤ ਨਾ ਕੇ ਲੈਣ ਜੋ ਤੇਰਾ ਨਾਂ, ਲੈਣ ਜੋ ਤੇਰਾ ਨਾਂ ਤਿਨਾ ਕੇ ਹੋ ਸਾਧ ਕੁਰਬਾਨੇ ਜਾਉ।
ਜਾਂਦੇ ਉਹਨਾਂ ਤੋਂ ਦੀ, ਜਾਂਦੇ ਉਹਨਾਂ ਤੋਂ ਦੀ ਘੋਲ ਕਮਾਵਾਂ।
ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਾਧ ਕੁਰਬਾਨੇ ਜਾਵਾਂ। ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਸਤਿਗੁਰੂ ਜੀ ਦੇ ਨਾਲ ਜਿਨ੍ਹਾਂ ਦੀ ਲੱਗੀ ਪ੍ਰੀਤੀ ਗੂੜੀ,
ਸਤਿਗੁਰ ਜੀ ਦੇ ਨਾਲ ਜਿਨ੍ਹਾਂ ਦੀ ਲੱਗੀ ਪ੍ਰੀਤੀ ਗੂੜੀ,
ਹੋਏ ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ।
ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ,
ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਮੱਥੇ ਨਾਲ ਲਾਵਾਂ।
ਮੱਥੇ ਨਾਲ ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਾਧ ਕੁਰਬਾਨੇ ਜਾਵਾਂ। ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਸੁਪਨੇ ਦੇ ਵਿੱਚ ਜਿਹੜੇ ਬੰਦੇ ਰਾਮ ਕਹਿਣ ਇੱਕ ਵਾਰੀ,
ਸੁਪਨੇ ਦੇ ਵਿੱਚ ਜਿਹੜੇ ਬੰਦੇ ਰਾਮ ਕਹਿਣ ਇੱਕ ਵਾਰੀ,
ਹੋਏ ਉਹਨਾਂ ਦੇ ਲਈ ਮੇਰੇ ਤਨ ਦੀ ਜਾਵੇ ਖਲ ਉਤਾਰੀ।
ਉਹਨਾਂ ਦੇ ਲਈ ਮੇਰੇ ਤਨ ਦੀ ਜਾਵੇ ਖੱਲ ਉਤਾਰੀ।
ਪੈਰੀ ਜੁੱਤੀਆਂ ਸਵਾ ਕੇ ਪਾਵਾਂ।
ਪਾਵਾਂ ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਦ ਕੁਰਬਾਨੇ ਜਾਵਾਂ, ਜਿਹੜੇ ਤੇਰਾ ਨਾਮ ਜਾਪਦੇ, ਜਿਹੜੇ ਤੇਰਾ ਨਾਮ ਜਾਪਦੇ।
ਸੇਵਕ ਜੀ ਨੂੰ ਤੇਰੇ ਦਰ ਦੇ ਹੁੰਦੇ ਰਹਿਣ ਦੀਦਾਰੇ।
ਸੇਵਕ ਜੀ ਨੂੰ ਤੇਰੇ ਦਰ ਤੇ ਹੁੰਦੇ ਰਹਿਣ ਦੀਦਾਰੇ।
ਹੋ ਪਸ਼ੂ ਪਰੇ ਮੁਗਧ ਕੋ ਤਾਰੇ, ਪਹਿਨ ਪਾਰ ਉਤਾਰੇ।
ਪਸ਼ੂ ਪਰੇ ਤੋਂ ਮੁਗਧ ਕੋ ਤਾਰੇ, ਪਹੜ ਪਾਰ ਉਤਾਰੇ।
ਮਨ ਆਪਣੇ ਨੂੰ ਨਿਤ ਸਮਝਾਵਾ।
ਜਿਹੜੇ ਤੇਰਾ।